ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਭੈਣ ਭਰਾਵਾਂ ਨੂੰ ਯੂਰਿਕ ਐਸਿਡ ਦੀ ਸਮੱਸਿਆ, ਇਹ ਅੱਜ ਕੱਲ੍ਹ ਸਭ ਨੂੰ ਹੀ ਹੋ ਜਾਂਦੀ ਆ। ਇਹ ਕਿਹਦੇ ਨਾਲ ਹੁੰਦੀ ਹੈ? ਖਾਣੇ, ਦਾਲਾਂ ਨਾਲ ਹੁੰਦੀ ਹੈ, ਆਪਣੇ ਖਾਣੇ ਨਾਲ। ਜੇ ਅਗਰ ਆਪਾਂ ਦਾਲਾਂ ਦੀ ਵਰਤੋਂ ਕਰਦੇ ਹਾਂ ਵੱਧ, ਜਿਹੜੇ ਭੈਣ ਭਰਾ ਦਾਲਾਂ ਦੀ ਸਭ ਤੋਂ ਵੱਧ ਵਰਤੋਂ ਕਰਦੇ ਨੇ, ਉਹਨਾਂ ਨੂੰ ਇਹ ਸਮੱਸਿਆ ਜ਼ਿਆਦਾ ਹੁੰਦੀ ਆ। ਉਹ ਕਹਿੰਦੇ ਹੁੰਦੇ ਆ ਨਾ ਵੀ ਲੋੜ ਤੋਂ ਜ਼ਿਆਦਾ ਜੇ ਪਾਣੀ ਵੀ ਪੀ ਲਈਏ, ਉਹ ਵੀ ਬਹੁਤ ਨੁਕਸਾਨਦਾਇਕ ਹੁੰਦਾ। ਅਤੇ ਜੇ ਅਗਰ ਚੀਜ਼ਾਂ ਦੀ ਹੱਦ 'ਚ ਰਹਿ ਕੇ ਵਰਤੋਂ ਕਰਾਂਗੇ ਤਾਂ ਉਹ ਫਾਇਦਾ ਦੇਣਗੀਆਂ। ਜੇ ਅਗਰ ਆਪਾਂ ਆਪਣੀ ਲਿਮਟਿਡ ਕ੍ਰੋਸ ਕਰ ਜਾਵਾਂਗੇ, ਵੱਧ ਤੋਂ ਵੱਧ ਦਾਲਾਂ ਖਾਵਾਂਗੇ, ਉਹ ਨੁਕਸਾਨਦਾਇਕ ਬਣ ਜਾਣਗੀਆਂ। ਕੋਈ ਵੀ ਚੀਜ਼ ਹੈ, ਚਾਹੇ ਫਰੂਟ ਆ, ਚਾਹੇ ਦਾਲਾਂ ਨੇ, ਉਹ ਵੱਧ ਤੋਂ ਵੱਧ ਜੇ ਅਗਰ ਆਪਾਂ ਉਹਨਾਂ ਦੀ ਲਿਮਟਿਡ ਕ੍ਰੋਸ ਕਰ ਦਈਏ, ਉਹ ਨੁਕਸਾਨ ਹੀ ਦੇਣਗੀਆਂ, ਕੋਈ ਫਾਇਦਾ ਨਹੀਂ ਦੇਣਗੀਆਂ। ਅਤੇ ਯੂਰਿਕ ਐਸਿਡ ਦੇ ਬਾਰੇ ਮੈਂ ਦੱਸ ਰਹੀ ਹਾਂ ਵੀ ਇਹਦੇ ਵਿੱਚ ਸਭ ਤੋਂ ਚੰਗੀ ਦਵਾ, ਆਯੁਰਵੈਦਿਕ ਦੀ ਸਭ ਤੋਂ ਚੰਗੀ ਔਸ਼ਧੀ, ਬਹੁਤ ਲੋਕਾਂ ਦੇ ਅੱਜ ਕੱਲ੍ਹ ਇਹ ਬਣ ਰਿਹਾ ਯੂਰੀਆ। ਚੈੱਕ ਵੀ ਕਰਾਉਂਦੇ ਆ, ਦਵਾਈਆਂ ਲੈਂਦੇ ਆ, ਕੁਛ ਟਾਈਮ ਠੀਕ ਰਹਿੰਦੇ ਆ, ਫਿਰ ਫੇਰ ਹੋ ਜਾਂਦਾ। ਇਹਦੀ ਸਭ ਤੋਂ ਚੰਗੀ ਦਵਾ ਹੈਗੀ ਆ 100 ਗ੍ਰਾਮ ਅਸ਼ਵਗੰਧਾ, 100 ਗ੍ਰਾਮ ਕਿੱਕਰ ਫਲੀ, 100 ਗ੍ਰਾਮ ਮੇਥੀ ਦਾਣਾ, 50 ਗ੍ਰਾਮ ਹਲਦੀ। ਹਲਦੀ ਗੰਢੀਆਂ ਵਾਲੀ ਲੈਣੀ ਆ, ਜਿਹੜੀ ਆਮ ਦੁਕਾਨਾਂ 'ਤੇ ਮਿਲਦੀ ਹੈ, ਇਹ ਨਹੀਂ ਲੈਣੀ ਹੈਗੀ। 20 ਗ੍ਰਾਮ ਕਾਲੀ ਮਿਰਚ, ਨਮਕ ਸਵਾਦ ਅਨੁਸਾਰ। ਸਾਰੀਆਂ ਚੀਜ਼ਾਂ ਨੂੰ ਜਿੰਨੀ ਜਿੰਨੀ ਮਾਤਰਾ 'ਚ ਦੱਸਿਆ, ਤਿੰਨ ਇੱਕ ਮਾਤਰਾ 'ਚ ਨੇ, ਦੋ ਲਹਿਦਾ ਲਹਿਦਾ ਮਾਤਰਾ 'ਚ ਨੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪੀਸ ਲਓ, ਚਾਹੇ ਗ੍ਰਾਈਂਡ ਕਰ ਲਵੋ। ਫਿਰ ਇਹਨਾਂ ਦਾ ਚੂਰਨ ਬਣਾ ਲਓ ਰੋਟੀ ਦੇ ਨਾਲ ਸਵੇਰੇ ਸ਼ਾਮ, ਰੋਟੀ ਤੋਂ 1 ਘੰਟਾ ਬਾਅਦ ਇਸ ਤਰ੍ਹਾਂ ਲੈਣਾ ਕੋਸੇ ਪਾਣੀ ਨਾਲ। ਜੇ ਅਗਰ ਸਵੇਰੇ ਖਾਲੀ ਪੇਟ ਲੈਂਦੇ ਆ ਤਾਂ ਇਸਦੇ ਹੋਰ ਵੀ ਬਹੁਤ ਫਾਇਦੇ ਨੇ। ਇਸ ਤਰ੍ਹਾਂ ਇਹ ਯੂਰੀਏ ਨੂੰ ਠੀਕ, ਬਿਲਕੁਲ ਠੀਕ ਕਰ ਦਊਗਾ। ਇਸ ਦੇ ਨਾਲ ਬਹੁਤ ਹੀ ਤੁਹਾਨੂੰ ਫਾਇਦਾ ਮਿਲੂਗਾ। ਜਿਹੜੇ ਤੁਹਾਡੇ ਦਰਦ ਨੇ, ਯੂਰੀਏ ਦੇ ਨਾਲ ਦਰਦ ਹੁੰਦੇ ਨੇ ਸਰੀਰ 'ਚ, ਉਹ ਵੀ ਬਿਲਕੁਲ ਸਮਾਪਤ ਹੋ ਜਾਣਗੇ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਆ ਕਰੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਮੇਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।